मोदी सर ने मुझे ऐसे विशेष दी और मैं उनका धन्यवाद करना चाहूंगी कर कर सेवन ईयर्स की थी जब आ, आ, मेरी सिस्टर भी राधिका शर्मा वो भी एक इंटरनेशनल बैडमिंटन प्लेयर है वो खेलती थी तो मुझे उससे बहुत इंटरेस्ट आ गया आ, मुझे भी बहुत इंटरेस्ट आके खेलना स्टार्ट किया आ, और मेरी मम्मा भी एक बैडमिंटन सिस्टर से भी और पीवी सिंधु दीदी उनसे भी बहुत इंस्पायर्ड हूँ उनकी टीम में जा गई थी मैं अभी मुझे बहुत अच्छा लगा अच्छा उन्होंने हाँ जी मैं इंडियन टीम में थी उनके साथ और मुझे बहुत ज़्यादा प्राउड फील हो रहा था कि मैं उनके साथ टीम में आ सकूँ में मेरा सिल्वर मेडल रहा है जो कि चाइना में हुई थी लास्ट ईयर और ये मैं इंडियन सीनियर इंडियन टीम की भी हिस्सा हूँ और वर्ल्ड जूनियर्स और एशिया जूनियर्स की भी रिप्रेजेंट कर चुकी हूँ इंडिया ਇਹ ਫਿਰ ਤੁਸੀਂ ਇਹਨਾਂ ਨੂੰ ਮੋਟੀਵੇਟ ਕੀਤਾ ਕਿ ਜਾਂ ਇਹ ਤੁਹਾਡੇ ਹਲ ਤੂ ਦੇਖੇ ਹੋਏ ਸੀ ਸਰ ਨਹੀਂ ਮੈਂ ਹੀ ਮੋਟੀਵੇਟ ਕੀਤਾ ਕਿਉਂਕਿ ਮੈਂ ਹਮੇਸ਼ਾ ਟੀਵੀ ਦੇ ਵਿੱਚ ਪੀਵੀ ਸਿੰਧੂ ਨੂੰ ਦੇਖਦੀ ਸੀ ਸੈਨਾ ਨਹਿਵਾਜ ਨੂੰ ਸ਼੍ਰੀਕਾਂਤ ਕੇਤੰਭੀ ਐਚਐਸਪੁਰਾਨੇ ਬਹੁਤ ਅੱਛੇ ਅੱਛੇ ਖਿਡਾਰੀਆਂ ਦਾ ਮੈਚ ਜੁਰ ਦੇਖਦੀ ਹੁੰਦੀ ਸੀ ਕਿਉਂਕਿ ਮੈਨੂੰ ਖੁਦ ਸ਼ੌਂਕ ਸੀਗਾ ਜਸਟਿਸ ਸ਼ੌਂਕ ਸੀ ਬਟ ਜਦੋਂ ਮੇਰੀ ਬੇਟੀ ਖੇਡਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਮਤਲਬ ਮੈਂ ਛੋਟੀ ਨੂੰ ਵੀ ਸ਼ੁਰੂ ਕਰ ਦਿੱਤਾ ਸੀ ਸਾਹਿਬ ਅੱਛਾ ਟਾਰਗੇਟ ਅਭੀ ਅਭੀ ਹੈ ਕਿ 올림픽ਸ 골ਡ ਮੈਡਲ ਜੀਤਣਾ ਹੈ ਭਾਰਤੀ ਬੈਡਮਿੰਟਨ ਟੀਮ ਦੀ ਖਿਡਾਰਨ ਤਨਵੀ ਸ਼ਰਮਾ ਆਪਣੀ ਖੇਡ ਦੇ ਨਾਲ ਪੰਜਾਬ ਦਾ ਨਾਮ ਰੋਸ਼ਨ ਕਰੀ ਹੈ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਣਾ ਨੇ ਤਨਵੀ ਸ਼ਰਮਾ ਦੀ ਪ੍ਰਸ਼ੰਸਾ ਕੀਤੀ ਔਰ ਨਾਲ ਹੀ ਸੈਂਕੜੇ ਨੌਜਵਾਨਾਂ ਨੂੰ ਤਨਵੀ ਸ਼ਰਮਾ ਤੋਂ ਪ੍ਰੇਰਣਾ ਲੈਣ ਦੀ ਸਲਾਹ ਵੀ ਦਿੱਤੀ ਹੈ ਮਹਿਜ 15 ਸਾਲ ਦੀ ਅਜੇ ਉਮਰ ਹੈਗੀ ਹੈ ਤਨਵੀ ਸ਼ਰਮਾ ਦੀ ਔਰ ਸਭ ਤੋਂ ਖਾਸ ਗੱਲ ਇਹ ਹੈਗੀ ਹੈ ਕਿ ਤਨਵੀ ਸ਼ਰਮਾ ਦੇ ਕੋਚ ਵੀ ਇਹਨਾਂ ਦੇ ਮਦਰ ਹੈਗੇ ਨੇ ਜਾਨੀ ਕਿ ਮਾਂ ਧੀ ਦੀ ਜੋੜੀ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਪੰਜਾਬੀਆਂ ਦਾ ਨਾਮ ਰੋਸ਼ਨ ਕਰੀ ਹੈ ਤਾਂ ਤਨਵੀ ਸ਼ਰਮਾ ਸਾਡੇ ਨਾਲ ਮੌਜੂਦ ਹੈਗੇ ਨੇ ਤਨਵੀ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੁਬਾਰਕਾਂ ਔਰ ਕਿਵੇਂ ਮਹਿਸੂਸ ਹੋਇਆ ਪ੍ਰਧਾਨ ਮੰਤਰੀ ਹੋਣਾ ਤੁਹਾਡੀ ਪ੍ਰਸ਼ੰਸਾ ਕੀਤੀ अ थैंक यू सो मच मुझे बहुत अच्छा लगा कि मोदी सर ने मुझे ऐसे विशेस दी और मैं उनका धन्यवाद करना चाहूंगी कब दू थानू पता लगदा है कदो लेटर आंदी थोडे कोल अम 5 6 डेज हो गए अच्छा कदो शुरुआत करू कीती सी तूसी बैडमिंटन दी uh, मैं 6 1/2 7 इयर्स की थी जब uh, मेरी सिस्टर भी राधिका शर्मा वो भी एक इंटरनेशनल बैडमिंटन प्लेयर है।, है वो खेलती थी तो मुझे उससे बहुत इंटरेस्ट आ गया मुझे भी बहुत ਅ ਇੰਟਰਸਟ ਆ ਕੇ ਖੇਲਣਾ ਸਟਾਰਟ ਕੀਤਾ ਔਰ ਮੇਰੇ ਮम्मा ਵੀ ਇੱਕ ਬੈਡਮਿੰਟਨ ਕੋਚ ਦੇਦੇ ਅੱਛਾ ਸਿਸਟਰ ਤੋਂ ਇਨਸਪਾਇਰ ਹੋਏ ਕਿ ਜਾਂ ਹੋਰ ਵੀ ਕੋਈ ਪਲੇਅਰ ਸੀ ਸਿਸਟਰ ਸੇ ਵੀ ਔਰ ਪੀਵੀ ਸਿੰਧੂ ਦੀਦੀ ਹਾਂ ਉਹਨਾਂ ਸੇ ਵੀ ਬਹੁਤ ਇਨਸਪਾਇਰਡ ਹੂੰ ਉਹਨਾਂ ਦੀ ਟੀਮ ਮੇਂ ਜਾ ਗਈ ਥੀ ਮੈਂ ਅਭੀ ਮੈਨੂੰ ਬਹੁਤ ਅੱਛਾ ਲੱਗਾ ਅੱਛਾ ਉਹਨਾਂ ਦੇ ਨਾਲ ਖੇਡਦੀ ਹੋ ਤੁਸੀਂ ਹਾਂਜੀ ਮੈਂ ਇੰਡੀਅਨ ਟੀਮ ਮੇਂ ਥੀ ਉਹਨਕੇ ਸਾਥ ਔਰ ਮੁਝੇ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਹਾ ਥਾ ਕਿ ਮੈਂ ਉਹਨਕੇ ਸਾਥ ਟੀਮ ਮੇਂ ਆ ਸਕੀ ਹੈ। ਅੱਛਾ 15 ਸਾਲ ਦੀ ਉਮਰ ਦੇ ਵਿੱਚ ਤੁਸੀਂ ਭਾਰਤੀ ਬੈਡਮਿੰਟਨ ਟੀਮ ਦਾ ਹਿੱਸਾ ਬਣ ਗਏ ਹੋ। ਬੜੀ ਪ੍ਰਾਊਡਲੀ ਇਹ ਗੱਲ ਹੁੰਦੀ ਹੈ। ਤੁਹਾਡੇ ਤੋਂ ਛੋਟੀ ਐਜ ਦੀ ਵੀ ਹੈ ਕੋਈ? ਅ ਨਹੀਂ। ਅੱਛਾ ਸਭ ਤੋਂ ਛੋਟੇ ਤੁਸੀਂ ਹੋ? ਹਾਂਜੀ। ਅੱਛਾ ਫਿਰ ਤੁਹਾਡੇ ਨਾਲ ਤਾਂ ਮੈਨੂੰ ਲੱਗਦਾ ਲਾਡ ਪਿਆਰ ਵੀ ਜ਼ਿਆਦਾ ਕਰਦੇ ਹੋਣਗੇ ਬਾਕੀ ਪਲੇਅਰ। ਹਾਂਜੀ ਅ ਸਾਡੀ ਟੀਮ ਬਹੁਤ ਜ਼ਿਆਦਾ ਫ੍ਰੈਂਡਲੀ ਥੀ ਖਾਸ ਕਰਕੇ ਪੀਵੀ ਸਿੰਧੂ ਦੀਦੀ ਉਹ ਵੀ ਬਹੁਤ ਜ਼ਿਆਦਾ ਮਤਲਬ ਬਹੁਤ ਫਰੈਂਡਲੀ ଥିమే ਸਾਥ ਮਤਲਬ ਐਸਾ ਕੁਛ ਨਹੀਂ ਥਾ ਕਿ ਛੋਟੀ ਹੈ ਬੜੀ ਹੈ ਤੂੰ ਹਾਂ ਅੱਛੇ ਸੇ ਟ੍ਰੀਟ ਕਰਦੇ ਕਿੰਨੇ ਸਾਲ ਦੀ ਉਮਰ ਸੀ ਤੁਹਾਡੀ ਜਦੋਂ ਤੁਸੀਂ ਹੱਥ ਦੇ ਵਿੱਚ ਜਿਹੜੀ ਸਿੱਕਾ ਫੜਿਆ ਮੈਂ 6 6 ਐਂਡ ਹਾਫ 7 ਇਅਰਸ ਕੀ ਥੀ ਅੱਛਾ ਉਸ ਤੋਂ ਬਾਅਦ ਫਿਰ ਕਿੰਨਾ ਸਮਾਂ ਲੱਗਾ ਔਰ ਕਦੋਂ ਤੁਹਾਡੀ ਸਿਲੈਕਸ਼ਨ ਹੁੰਦੀ ਹੈ ਭਾਰਤੀ ਬੈਡਮਿੰਟਨ ਟੀਮ ਚ ਅ ਮੇਰੀ 2023 ਮੇਂ ਹੀ ਸੀਨੀਅਰ ਨੈਸ਼ਨਲ ਚੈਂਪੀਅਨਸ਼ਿਪਸ ਮੇ ਸਿਲੈਕਸ਼ਨ ਹੋਈ ਥੀ ਜਬ ਮੈਂ ਸੈਕੰਡ ਆਈ ਥੀ ਉਸਮੇ ਅੱਛਾ ਕਿੱਥੇ ਕਿੱਥੇ ਤੁਸੀਂ ਟੂਰਨਾਮੈਂਟ ਖੇਡ ਚੁੱਕੇ ਹੋ ਹੁਣ ਤੱਕ ਅ ਮੈਂ ਇੰਟਰਨੈਸ਼ਨਲ ਮੇ ਏਸ਼ੀਅਨ ਜੂਨੀਅਰ ਚੈਂਪੀਅਨਸ਼ਿਪ ਮੇ ਮੇਰਾ ਸਿਲਵਰ ਮੈਡਲ ਚਾਈਨਾ ਮੇ ਹੋਈ ਥੀ ਲਾਸਟ ਇਅਰ ਔਰ ਯੇ ਮੈਂ ਇੰਡੀਅਨ ਸੀਨੀਅਰ ਇੰਡੀਅਨ ਟੀਮ ਕੀ ਵੀ ਹਿੱਸਾ ਹੂੰ ਔਰ ਵਰਲਡ ਜੂਨੀਅਰਸ ਔਰ ਏਸ਼ੀਆ ਜੂਨੀਅਰਸ ਕੀ ਵੀ ਰਿਪਰੈਜ਼ੈਂਟ ਕਰ ਚੁੱਕੀ ਹੂੰ ਇੰਡੀਆ ਕੋ ਅੱਛਾ ਫਿਰ ਜਦੋਂ ਤੁਹਾਡੀ ਸਿਲੈਕਸ਼ਨ ਹੋਈ ਤੁਸੀਂ ਪੀਵੀ ਸਿੰਧੂ ਹੁਣਾ ਨਾਲ ਜਾ ਕੇ ਖੇਡੇ ਜਦੋਂ ਤੁਹਾਡੇ ਤੋਂ ਵੱਡੀ ਏਜ ਦੇ ਨੇ ਲੱਗਦਾ ਕਿ ਡਬਲ ਫਰਕ ਹੋਣਾ ਤੁਹਾਡੀ ਏਜ ਦਾ ਵੀ ਨਰਵਸ ਸੀਗੇ ਨਹੀਂ ਐਸਾ ਮੈਨੂੰ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਹਾ ਥਾ ਕਿ ਮੈਂ ਇੱਕ ਇੰਡੀਅਨ ਟੀਮ ਮੇ ਵੀ ਆ ਸਕੀ ਔਰ ਕਿਵੇਂ ਇਹ ਸਾਰੀ ਜਰਨੀ ਕਿਵੇਂ ਰਹੀ ਫਿਰ ਤੁਹਾਨੂੰ ਤਾਂ ਘਰ ਤੋਂ ਹੀ ਕੋਚ ਮਿਲ ਗਏ ਤੁਹਾਡੇ ਮਦਰ ਕਿਵੇਂ ਸਾਰਾ ਪ੍ਰੈਕਟਿਸ ਸਿਸਟਮ ਰਹਿਦਾ ਸੀਗਾ ਮੁਝੇ 8 ਇਅਰਜ਼ ਹੋ ਗਏ ਬੈਡਮਿੰਟਨ ਖੇਲਤੇ ਹੋਏ ਔਰ ਵਹੀ ਬਸ ਹਾਰਡਵਰਕ ਕੀਤਾ ਔਰ ਯਹਾਂ ਤੱਕ ਪਹੁੰਚ ਗਈ ਹਾਂ ਅੱਛਾ ਜਿਵੇਂ ਤਨਵੀਰ ਦੱਸ ਰਹੇ ਨੇ ਕਿ ਤੁਸੀਂ ਵੀ ਬੈਡਮਿੰਟਨ ਟੀਮ ਦੇ ਪਲੇਅਰ ਰਹੇ ਹੋ ਤੁਸੀਂ ਖੇਡਦੇ ਰਹੇ ਹੋ ਪਹਿਲਾਂ ਸਰ ਮੈਂ ਸਿਰਫ ਨੈਸ਼ਨਲ ਹੀ ਖੇਡਿਆ ਹੈ ਜਿਆਦਾ ਨਹੀਂ ਮੈਂ ਖੇਡਿਆ ਮੈਂ ਇੰਨੇ ਅੱਗੇ ਵੀ ਨਹੀਂ ਵੱਸ ਸਕੀ ਜਿੰਨੀ ਮੇਡੀਆਂ ਦੋ ਬੇਟੀਆਂ ਅੱਗੇ ਵੱਧ ਚੁੱਕੀਆਂ ਅੱਛਾ ਲੱਗਦਾ ਕਿ ਜਿਹੜਾ ਸੁਪਨਾ ਮਾਂ ਨੇ ਦੇਖਿਆ ਸੀ ਉਹ ਧੀਆ ਪੂਰਾ ਕਰੀਆਂ ਨੇ ਸਰ ਮੈਨੂੰ ਬਹੁਤ ਸ਼ੌਂਕ ਸੀ ਖੇਡਣੇ ਦਾ ਬਹੁਤ ਜ਼ਿਆਦਾ ਬਟ ਪੇਰੈਂਟਸ ਫਿਰ ਥੋੜੀ سپورਟ ਰਹੀ ਮੈਨੂੰ ਕਾਫੀ ਮਤਲਬ ਉਸ ਸਮ ਸੇਗਾ ਉਸ ਵੇਲੇ ਟਾਈਮ ਅਕੋਰਡਿੰਗ ਸਾਰਾ ਚੇਂਜ ਹੋ ਗਿਆ ਸੀਗਾ ਹੁਣ ਜਿਸ ਜਦੋਂ ਉਹ ਟਾਈਮ ਸੀਗਾ ਹੁਣ ਇਹ ਟਾਈਮ ਦੇ ਵਿੱਚ ਮੁਸ਼ਕਿਲ ਸੀ ਕਿ ਮੈਂ ਕਰ ਪਾਉਂਗੀ ਬਟ ਮੈਨੂੰ ਇਹ ਸੀ ਕਿ ਮੇਰੇ ਬੱਚੇ ਦੋਨੋਂ ਕਰ ਜਾਣਗੇ ਅੱਛਾ ਦੋਨੋਂ ਬੇਟੀਆਂ ਤੁਹਾਡੀਆਂ ਪਲੇਅਰ ਨੇ ਹੁਣ ਦੋਨੋਂ ਹੀ ਬੇਟੀਆਂ ਆਂ ਅੱਛਾ ਇਹ ਫਿਰ ਤੁਸੀਂ ਇਹਨਾਂ ਨੂੰ ਮੋਟੀਵੇਟ ਕੀਤਾ ਕਿ ਜਾਂ ਇਹ ਤੁਹਾਡੇ ਨਾਲ ਤੂੰ ਦੇਖ ਕੇ ਹੋਏ ਸੀ ਸਰ ਨਹੀਂ ਮੈਂ ਹੀ ਮੋਟੀਵੇਟ ਕੀਤਾ ਕਿਉਂਕਿ ਮੈਂ ਹਮੇਸ਼ਾ ਟੀਵੀ ਦੇ ਵਿੱਚ ਪੀਵੀ ਸਿੰਧੂ ਨੂੰ ਦੇਖਦੀ ਸੀ ਸਾਇਨਾ ਨਹਿਵਾਜ਼ ਨੂੰ ਸ਼੍ਰੀਕਾਂਤ ਕੇ ਤੰਬੀ ਐਚਐਸਪਾਣੇ ਬਹੁਤ ਅੱਛੇ ਅੱਛੇ ਖਿਡਾਰੀਆਂ ਦਾ ਮੈਚ ਜੂਰ ਦੇਖਦੀ ਹੁੰਦੀ ਸੀ ਕਿਉਂਕਿ ਮੈਨੂੰ ਖੁਦ ਸ਼ੌਂਕ ਸੀਗਾ ਜਸਟਿਸ ਸ਼ੌਂਕ ਸੀ ਬਟ ਜਦੋਂ ਮੇਰੀ ਬੇਟੀ ਖੇਡਣਾ ਸ਼ੁਰੂ ਕਰ ਦਿੱਤਾ ਤਾਂ ਫਿਰ ਮਤਲਬ ਮ ਤੁਸੀਂ ਸਾਕ ਅੱਛਾ ਇਹ ਸਾਰੀ ਕੋਚਿੰਗ ਫਿਰ ਤੁਸੀਂ ਇੰਟਰਨੈਸ਼ਨਲ ਤੱਕ ਜਿਵੇਂ ਤਨਵੀ ਪਹੁੰਚੀ ਸਾਰੀ ਤੁਸੀਂ ਦਿੱਤੀ ਕਿ ਜਾਂ ਹੋਰ ਵੀ ਕੋਈ ਕੋਚ ਚੁਣਿਆ ਸੀ ਨਹੀਂ ਨਹੀਂ ਮੈਂ ਕੋਈ ਨਹੀਂ ਤਨਵੀ ਯਹੀ ਕੋਈ ਕੋਚ ਨਹੀਂ ਸੀ ਅੱਛਾ ਤਨਵੀ ਤਾਂ ਤਨਵੀ ਨੂੰ ਕਿਉਂਕਿ ਤਨਵੀ ਜਿਹੜੀ ਹੈਗੀ ਰਾਦਿਕਾ ਇਹ ਮੇ ਕੋਈ ਐਗਜ਼ਾਮਪਲ ਸੀ ਕਿਉਂਕਿ ਰਾਦਿਕਾ ਨੇ ਬੜਾ ਅੱਛਾ ਖੇਡਿਆ ਹੋਇਆ ਰਾਦਿਕਾ ਕੋ ਸਾਰਾ ਕੁਝ ਹੈ ਮਤਲਬ ਉਸ ਨੂੰ ਆਪਣਾ ਹਾਰਡ ਵਰਕ ਵੀ ਹੈ ਡੈਡੀਕੇਸ਼ਨ ਵੀ ਹੈ ਉਹਨੇ ਖੁਦ ਹੀ ਆਪਣੇ ਆਪ ਹੀ ਤਿਆਰੀ ਕੀਤੀ ਹੂੰ ਕਿਵੇਂ ਫਿਰ ਇਹ ਸਾਰੀ ਜੋੜੀ ਕਿਵੇਂ ਬੰਦੀ ਆ ਤੁਸੀਂ ਫਿਰ ਇਹਨਾਂ ਦੇ ਨਾਲ ਹੀ ਇੱਥੇ ਵੀ ਆਉਨੇ ਹੋ ਤੁਸੀਂ ਕੋਰਟ 'ਚ ਵੀ ਤਾਂ ਘਰ ਦੇ ਵਿੱਚ ਕਿਵੇਂ ਫਿਰ ਪੂਰਾ ਦਿਨ ਇਕੱਠੇ ਹੀ ਰਹਿਨੇ ਹੋ ਹਾਂਜੀ ਹਾਂਜੀ ਪੂਰਾ ਦਿਨ ਕਿਉਂਕਿ ਬੇਟੀਆਂ ਆਪਣੇ ਪੰਜਾਬ ਦੀਆਂ ਬੇਟੀਆਂ ਆ ਇਹਨਾਂ ਦਾ ਬਹੁਤ ਕੇਅਰ ਕਰਨੀ ਬਹੁਤ ਜ਼ਰੂਰੀ ਹੈ ਤੇ ਮੈਂ ਇਹਨਾਂ ਦੇ ਨਾਲ ਹੀ ਪੂਰਾ ਟਾਈਮ ਸਮਾਂ ਬਤਾਨੀ ਹੈ ਜਿਆਦਾ ਪਰ ਵੀ ਫਿਰ ਮਜ਼ਾ ਆਉਂਦਾ ਮਮਾ ਦੇ ਨਾਲ ਜਦੋਂ ਕੋਚਿੰਗ ਲੱਗਦਾ ਮਿਲਦੀ ਘਰ ਦੇ ਵਿੱਚ ਤਾਂ ਡਾਂਟ ਪੈਂਦੀ ਹੋਊਗੀ ਕੰਮ ਤੋਂ ਇੱਥੇ ਵੀ ਪੈਂਦੀ ਹਣੀ ਫਿਰ ਕبھی ਕبھی ਪੜ ਜਾਂਦੀ ਹੋਗੀ ਹਾਂ

ਮজা ਹੁੰਦਾ ਸੀਗਾ ਸ਼ੁਰੂ ਤੋਂ ਹੀ ਬੈਡਮਿੰਟਨ ਖੇਡਣ ਦਾ ਕਿਉਂਕਿ ਮਮਾ ਨੇ ਧੱਕੇ ਨਾ ਪਾਇਆ ਸੀ ਨਹੀਂ ਨਹੀਂ ਬਹੁਤ ਮਜ਼ਾ ਆਦਾ ਤਾਂ ਬਹੁਤ ਜ਼ਿਆਦਾ ਇੰਟਰਸਟ ਆ ਗਿਆ ਤਾਂ ਜਦ ਮੈਨੇ ਸਟਾਰਟ ਕੀਤਾ ਤਾਂ ਬੈਡਮਿੰਟਨ ਹਾਂ ਅੱਛਾ ਮੈਂ ਜਿਵੇਂ ਮੈਂ ਤਨਵੀਨ ਨੂੰ ਵੀ ਗੱਲ ਕੀਤੀ ਕਿ ਇਹਨਾਂ ਤੋਂ ਮਿਲਦਾ ਡਬਲਯੂ ਐਚ ਦੇ ਬਾਕੀ ਪਲੇਅਰ ਹੈਗੇ ਨੇ ਹਣਾ ਚਾਹੇ ਪੀਵੀ ਸਿੱਧੂ ਹੁਣੇ ਨੇ ਸੀਨੀਅਰ ਪਲੇਅਰ ਨੇ ਤਾਂ ਉਹਨਾਂ ਦੇ ਨਾਲ ਇਹਨਾਂ ਨੂੰ ਮੌਕਾ ਜਦੋਂ ਮਿਲਿਆ ਖੇਡਣ ਦਾ ਜਿਵੇਂ ਤਨਵੀ ਨੂੰ ਤਾਂ ਚਾਹ ਸੀਗਾ ਕਿ ਹੁਣ ਵੱਡੇ ਪਲੇਅਰਾਂ ਨਾਲ ਖੇਡਾਂਗੇ ਕਿਤੇ ਨਾ ਕਿਤੇ ਨਰਵਸ ਵੀ ਹੁੰਦਾ ਬੰਦਾ ਕਿ ਖੇਡ ਪਾਉਣਗੇ ਉਹਨਾਂ ਨਾਲ ਨਹੀਂ ਸਰ ਤਨਵੀ ਇੱਕ ਕੌਨਫੀਡੈਂਸ ਪੁਈਆ ਰਹਾ ਹੈ ਤਨਵੀ ਦੇ ਜੋ ਕੌਨਫੀਡੈਂਸ ਹੈ ਨਾ ਉਹ ਮੈਨੂੰ ਮਤਲਬ ਬਹੁਤ ਅੱਛਾ ਲੱਗਦਾ ਹੈ ਕਿ ਮਤਲਬ ਜਦੋਂ ਪੀਵੀ ਸਿੰਧੂ ਦੀ ਉਹਨਾਂ ਨਾਲ ਖੇਡਦੀ ਹੈ ਤਾਂ ਬਹੁਤ ਅੱਛਾ ਇੱਕੋ ਕੌਨਫੀਡੈਂਸ ਆਏਗਾ ਔਰ ਮੈਨੂੰ ਇਹ ਵੀ ਹੈ ਕਿ ਥੋੜਾ ਮਾਨ ਹੈ ਤਨਵੀ ਦੇ ਉੱਤੇ ਰਾਧਿਕਾ ਦੇ ਉੱਤੇ ਦੋ ਬੇਟੀਆਂ ਦੇ ਉੱਤੇ ਕਿ ਇਹ ਦੋਨੋਂ ਕਰ ਸਕਦੀਆਂ ਆ ਕਿਉਂਕਿ ਇਹਨਾਂ ਦੇ ਵਿੱਚ ਕੌਨਫੀਡੈਂਸ ਬਹੁਤ ਹੈ ਅੱਛਾ ਮੈਮ ਜਿਵੇਂ ওভার ਕੌਨਫੀਡੈਂਸ ਨਹੀਂ ਹੈ ਕੌਨਫੀਡੈਂਸ ਉਹ ਹੀ ਕੌਨਫੀਡੈਂਸ ਇਹ ਚੰਗੀ ਗੱਲ ਹੈ ਤਾਂ ਹੀ ਇੱਥੋਂ ਤੱਕ ਪਹੁੰਚੇ ਨੇ ਤਨਵੀ ਮੈਂ ਚਾਹੁੰਨਾ ਕਿ ਜਦੋਂ ਕੋਈ ਪਲੇਅਰ ਸਕਸੈਸਫੁਲ ਹੋ ਜਾਂਦਾ ਤਾਂ ਉਹਨੂੰ ਸਾਰੇ ਜਾਣੇ ਜਾਣਨ ਲੱਗ ਜਾਂਦੇ ਨੇ ਪਰ ਉਹਦੇ ਪਿੱਛੇ ਹਾਰਡਵਰਕ ਕਿੰਨਾ ਸੀਗਾ ਉਹ ਜ਼ਰੂਰ ਤੁਸੀਂ ਐਕਸਪਲੇਨ ਕਰੋ ਪਹਿਲਾਂ ਕਿਵੇਂ ਸੀਗਾ ਹੁਣ ਕਿਵੇਂ ਆ ਪੂਰੇ ਦਿਨ ਦੀ ਰੁਟੀਨ ਕੀ ਰਹਿੰਦੀ ਆ ਸਰ ਜਦੋਂ ਤਨਵੀ ਨੇ ਸ਼ੁਰੂ ਕੀਤਾ ਸੀ ਤਨਵੀ ਨੇ ਤਾਂ ਮਤਲਬ ਇੰਨਾ ਫੋਕਸ ਨਹੀਂ ਸੀ ਕੀਤਾ ਬਚਪਨ ਦੇ ਵਿੱਚ ਜਿੰਨਾ ਰਾਦਿਕਾ ਨੇ ਜਿਆਦਾ ਫੋਕਸ ਕੀਤਾ ਸੀਗਾ ਤਨਵੀ ਨੂੰ ਬਸ ਅਸੀਂ ਜਸਟ ਇੱਕ ਛੋਟੀ ਸੀ ਤਾਂ ਕਰਕੇ ਅਸੀਂ ਜਿਆਦਾ ਨਹੀਂ ਸੀ ਇਹਨੂੰ ਟ੍ਰੇਨਿੰਗ ਕਰਵਾਉਂਦੇ ਸੀ ਅਸੀਂ ਜਦੋਂ ਟ੍ਰੇਨਿੰਗ ਕਰਵਾਉਂਦੇ ਸੀ ਮੈਂ ਰਾਦਿਕਾ ਨੂੰ ਹੀ ਕਰਵਾਉਂਦੀ ਸੀਗੀ ਤੇ ਜਦੋਂ ਤਨਵੀ ਦਾ ਸੀਗਾ ਜਿਆਦਾ ਟਾਈਮ ਟੀਵੀ ਦੇ ਉੱਤੇ ਜਿਆਦਾ ਰਹਿੰਦਾ ਸੀ ਇਸ ਕਰਕੇ ਇਹਨੂੰ ਟੀਵੀ ਤੋਂ ਹਟਾਈ ਗਏ ਮੈਂ ਇਹਨੂੰ ਗੇਮ 'ਚ ਪਾਇਆ ਸੀ ਤੇ ਮਤਲਬ ਜਿਹੜੀ ਆਪਾਂ ਇੰਟਰਨੈਸ਼ਨਲ ਯੂਰ ਇੰਟਰਨੈਸ਼ਨਲ ਖੇਡਾਂ ਤੇ ਜਾਂਦੇ ਰਹੇ ਆ ਉਹਦੇ ਵਿੱਚ ਪਰ ਸਾਨੂੰ ਸਟਾਰਟਿੰਗ ਦੇ ਵਿੱਚ ਕਾਫੀ ਪਰੇਸ਼ਾਨੀ ਆਉਂਦੀ ਸੀ ਕਿਉਂਕਿ ਮੈਨੂੰ ਪਤਾ ਨਹੀਂ ਸੀ ਇਸ ਤਰ੍ਹਾਂ ਅੱਛੇ-ਅੱਛੇ ਟੂਰਨਾਮੈਂਟ ਹੁੰਦੇ ਆ ਬੀਆਈ ਦੇ ਥਰੂ ਬਹੁਤ ਅੱਛੇ-ਅੱਛੇ ਟੂਰਨਾਮੈਂਟ ਕਰਾਏ ਜਾਂਦੇ ਆ ਮੈਨੂੰ ਨਹੀਂ ਸੀ ਪਤਾ ਕਿ ਮੈਂ ਇੱਥੋਂ ਤੱਕ ਆ ਜਾਊਂਗੀ ਬਟ ਜਦੋਂ ਅਸੀਂ ਹਾਰਡ ਵਰਕ ਕਰਦੇ ਆ ਅਸੀਂ ਕੋਈ ਨਾ ਕੋਈ ਸੁਪਨਾ ਪੂਰਾ ਜ਼ਰੂਰ ਕਰਦੇ ਆ ਰੂਟੀਨ ਕੀ ਹੁੰਦੀ ਸੀ ਕਿੰਨੇ ਵਜੇ ਤੁਸੀਂ ਇਹਨਾਂ ਨੂੰ ਗਰਾਊਂਡ ਦੇ ਵਿੱਚ ਲੈ ਕੇ ਹੁੰਦੇ ਸੀਗੇ ਸਰ ਇਹਨਾਂ ਦੀ ਰੂਟੀਨ 4:30 ਤੱਕ ਆ ਜਾਂਦੇ ਸੀ ਕੋਰਟ ਦੇ ਵਿੱਚ ਕਿਉਂਕਿ ਉਸ ਸਮੇਂ ਕਿਉਂਕਿ ਜੋ ਅਸੀਂ ਪ੍ਰੈਕਟਿਸ ਕਰਦੇ ਆ ਮਤਲਬ 6 ਵਜੇ ਸਾਨੂੰ ਕੋਰਟ ਮਤਲਬ ਛੱਡਣਾ ਪੈਂਦਾ ਸੀਗਾ ਸਾਡੇ ਕੋਲ ਸਿਰਫ ਦੋ ਕੋਰਟ ਹੁੰਦੇ ਸੀਗੇ ਉਸ ਕੋਰਟ ਦੇ ਵਿੱਚ 6 ਵਜੇ ਮੈਂਬਰ 5 ਵਜੇ ਮੈਂਬਰ ਆਣਾ ਸ਼ੁਰੂ ਹੋ ਜਾਂਦੇ ਸੀ ਸਾਨੂੰ ਹਾੜ ਕੀ 5:30 ਤੱਕ ਹੀ ਕੋਰਟ ਮਿਲਦਾ ਸੀ ਕਿਉਂਕਿ ਜਦੋਂ ਰਾਦਿਕਾ ਖੇਡਦੀ ਸੀਗੀ 4:30 ਤੋ ਇਹ ਕਿ ਸਿਰਫ 5:30 ਤੱਕ ਹੀ ਉਹ ਟ੍ਰੇਨਿੰਗ ਕਰਦੀ ਸੀ ਅਦਰਵਾਇਜ਼ ਫਿਰ ਕੋਰਟ ਸਾਨੂੰ ਅਵੇਲੇਬਲ ਨਹੀਂ ਸੀ ਹੁੰਦੇ ਉਸ ਸਮੇਂ ਜ ਤੋ ਹੁਣ ਹੁਣ ਸਾਨੂੰ ਡੀਸੀ ਮੈਂਡ ਦੇ ਥਰੂ ਜਿਹੜਾ ਹੈਗਾ ਕਾਫੀ ਅੱਛੀ ਪ੍ਰੋਵਾਈਡ ਹੈ ਹੁਣ ਸਾਡੀ ਫੈਸਿਲਿਟੀ ਹੈ ਸਾਡੇ ਕੋਲ ਅੱਛਾ ਤਨਵੀ ਜਿਵੇਂ ਮਮਾ ਦੱਸਾਇ ਕਿ ਸਾਢੇ 4 ਤੁਸੀਂ ਉੱਠ ਕੇ ਆ ਜਾਂਦੇ ਸੀਗੇ ਕਦੇ ਜਹਨ ਚ ਹੁੰਦਾ ਹੁੰਦਾ ਸੀਗਾ ਕਿ ਬਾਕੀ ਬੱਚੇ ਸੁੱਤੇ ਨੇ ਮੈਨੂੰ ਮਮਾ ਲੈ ਏ ਠਾ ਕੇ ਮਤਲਬ ਐਸਾ ਤਾਂ ਨਹੀਂ ਥਾ ਕਿ ਹਾਰਡ ਵਰਕ ਕਰਨਾ ਜੋਗਾ ਦੇਖਾ ਜਾਏਗਾ ਹਾਂ अच्छा बड़ा कुछ ਹੁੰਦਾ ਹੈ ਸਟਰਗਲ ਪੀਰੀਅਡ ਹੁੰਦਾ ਜਦੋਂ ਕਿਤੇ ਜਾਣਾ ਹੁੰਦਾ ਲੱਗਦਾ ਕਿ ਟੂਰਨਾਮੈਂਟ ਖੇਡਣ ਦੇ ਲਈ ਜਾਣਾ ਹੁੰਦਾ ਤਾਂ ਬੜੀ ਸਾਰੀ ਚੀਜ਼ਾਂ ਦੀ ਸਪੋਰਟ ਜ਼ਰੂਰੀ ਹੁੰਦੀ ਆ ਇਹਨਾਂ ਚੀਜ਼ਾਂ ਚ ਕਦੇ ਤੁਹਾਨੂੰ ਦਿੱਕਤ ਆਈ ਸਰ ਦਿੱਕਤ ਤਾਂ ਬਹੁਤ ਆਈ ਸੀ ਬਹੁਤ ਟਾਈਮ ਸੀਗਾ ਉਹ ਦਿੱਕਤ ਤਾਂ ਬਹੁਤ ਆਂਦੀ ਹੈ ਕਿਉਂਕਿ ਬੱਚੇ ਨੂੰ ਜਦੋਂ ਅਸੀਂ ਇਹਨਾਂ ਜਦੋਂ ਬੱਚੇ ਨੇ ਸਟਰਗਲ ਕਰਨਾ ਤੇ ਪਰੇਸ਼ਾਨੀ ਆਂਦੀ ਸੀਗੀ ਬਟ ਜਦੋਂ ਬੱਚੇ ਨੇ ਆਪਣਾ ਹਾਰਡ ਵਰਕ ਕਰਨਾ ਸ਼ੁਰੂ ਕਰ ਦਿੱਤਾ ਉਹ ਧੀਰੇ ਧੀਰੇ ਪਰੇਸ਼ਾਨੀ ਜਿਹੜੀ ਹੈਗੀ ਉਹ ਦੂਰ ਹੁੰਦੀ ਗਈ ਬਾਕੀ ਪਰਮਾਤਮਾ ਸਭ ਹੈਗਾ ਜੀ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ ਤੇ ਸਭ ਕੁਝ ਅੱਛਾ ਹੋ ਜਾਂਦਾ ਤਨਵੀ ਤੁਹਾਡੇ ਲਈ ਕੋਈ ਚੈਲੰਜ ਸੀਗਾ ਕਿ ਜਾਂ ਮਮਾ ਸਾਰਾ ਕੁਝ ਕਰਦੇ ਰਹੇ ਠੀਕ ਐ ਸਾਕੁਤ ਸਨੀਤਾ ਹਾਂ ਮੇਰਾ ਟਾਰਗੇਟ ਟਾਰਗੇਟ ਅਭੀ ਅਭੀ ਹੈ ਕਿ 올림픽ਸ 골ਡ ਮੈਡਲ ਜੀਤਨਾ ਹੈ ਅੱਛਾ ਯੈਸ ਹੁਣ ਤੁਸੀਂ ਮਲੇਸ਼ੀਆ ਦੇ ਵਿੱਚ ਜਿੱਤਿਆ ਸੀਗਾ 골ਡ ਹਾਂਜੀ ਏਸ਼ੀਅਨ ਟੀਮ ਚੈਂਪੀਅਨਸ਼ਿਪ ਥੀ ਔਰ ਮੈਂ ਉਸ ਟੀਮ ਕੀ ਹਿੱਸਾ ਥੀ ਹਾਂ ਜਿਵੇਂ ਤੁਸੀਂ 올림픽 ਦੇ ਲਈ ਤਿਆਰੀ ਕਰ ਰਹੇ ਹੋ ਇਹਦੇ ਲਈ ਕਿੰਨੀ ਕੁ ਪ੍ਰੈਕਟਿਸ ਦੀ ਲੋੜ ਪੈਂਦੀ ਹੈ ਔਰ ਕਿੰਨਾ ਕੁ ਇਹ ਜਿਆਦਾ ਕੰਪੀਟੀਸ਼ਨ ਹਾਰਡ ਹੈ ਬਹੁਤ ਬਹੁਤ ਹਾਰਡ ਵਰਕ ਕਰਨਾ ਪੜੇਗਾ ਅਭੀ ਤੋਂ ਕਿ ਮਤਲਬ ਮੇਰਾ ਬਸ ਸੁਪਨਾ ਹੈ ਕਿ ਮੈਂ 올림픽 ਜੀਤਦਾ ਹਾਂ ਔਰ ਉਸਕੇ ਲਈ ਹਾਰਡ ਵਰਕ ਕਰਨਾ ਪਵੇਗਾ ਅੱਛਾ ਜਿਵੇਂ ਤੁਸੀਂ ਵੀ ਪਲੇਅਰ ਸੀਗੇ ਤਾਂ ਇੱਕ ਡ੍ਰੀਮ ਹੋਊਗਾ ਤੁਹਾਡਾ ਵੀ ਸੁਪਨਾ ਮੈਨ ਲੱਗਦਾ ਕਿ ਹਰ ਪਲੇਅਰ ਦਾ ਸੁਪਨਾ ਹੁੰਦਾ ਕਿ 올림픽 ਦੇ ਵਿੱਚ ਜਾ ਕੇ ਖੇਡੇ ਹੁਣ ਜਿਵੇਂ ਤਨਵੀ ਪ੍ਰੈਕਟਿਸ ਕਰ ਰਹੀ ਨੇ ਅਜੇ ਉਹ ਡ੍ਰੀਮ ਬਾਕੀ ਹੈ ਕਿ ਜਾਂ ਜੋ ਸੋਚਿਆ ਸੀ ਉਹ ਹੋ ਗਿਆ ਪੂਰਾ ਨਹੀਂ ਨਹੀਂ ਸਰ ਹਜੇ ਤਾਂ ਸਟਾਰਟ ਹੋਇਆ ਸਾਡਾ ਬੱਚਾ ਇਹ ਡ੍ਰੀਮ ਹਜੇ ਸਾਡਾ ਸਟਾਰਟ ਹੋਇਆ ਜਦੋਂ ਬੱਚਿਆਂ ਨੇ ਹਾਰਡਵਰਕ ਕਰਨਾ ਸ਼ੁਰੂ ਕਰ ਦਿੱਤਾ ਆਪਣਾ ਡੈਡੀਕੇਸ਼ਨ ਪੂਰਾ ਜੋਰ ਲਗਾਇਆ ਇੱਦਾਂ ਸਟਾਰਟਿੰਗ ਐਟ ਰੈਕ ਹਜੇ ਸਾਨੂੰ ਮੀਆ ਬਾਕੀ ਹਜੇ ਧੀਰੇ ਧੀਰੇ ਆਪਾਂ ਸਟੈਪ ਬਾਈ ਸਟੈਪ ਕਰਦੇ ਜਾਵਾਂਗੇ ਸਰ ਕੋਸ਼ਿਸ਼ ਕਰਾਂਗੇ ਬਾਕੀ ਪਰਮਾਤਮਾ ਦੇ ਹੱਥ ਹੈ ਸਭ ਕੁਝ আচ্ছা ਫਿਰ ਸਪੋਰਟ ਕਿਵੇਂ ਰਹੀ ਜਿਵੇਂ ਤੁਸੀਂ ਫਿਰ ਬਾਹਰ ਵੀ ਲੈ ਕੇ ਹੁੰਦੇ ਸੀਗੇ ਬੱਚਿਆਂ ਨੂੰ ਹਨਾ ਘਰੇ ਵੀ ਸਾਰਾ ਕੰਮ ਕਰਨਾ ਹਾਂਜੀ ਸਰ ਮੈਂ ਪੂਰਾ ਘਰ ਘਰ ਦਾ ਵੀ ਪੂਰਾ ਹੀ ਕੰਮ ਕਰਦੀ ਸੀ ਤੇ ਬਾਹਰ ਵੀ ਮੈਨੂੰ ਜਾਣਾ ਪੈਂਦਾ ਸੀ ਬੱਚਿਆਂ ਦਾ ਖਾਣਾ ਪੀਣਾ ਸਭ ਮੈਨ ਦਾ ਸੀਗਾ ਕਿਉਂਕਿ ਮੈਨੂੰ ਇੰਨੀ سپورਟ ਨਹੀਂ ਜਾਈ ਸੀ ਘਰ ਪੱਖੋਂ ਕਿ ਜਿਹੜੀ ਮੈਂ ਕਰ ਪਾਵਾਂ ਘਰ ਪੱਖੋਂ ਮੈਂ ਖੁਦ ਹੀ ਮੈਂ ਆਪਣੇ ਨਿਯਾਇਤ ਹੀ ਮੈਂ ਉੱਪਰ ਤੱਕ ਕਾਇਆ ਕਿਉਂਕਿ ਮੇਰੇ ਕੋ ਦੋ ਬੇਟੀਆਂ ਸੀ ਆਪਣੇ ਪੰਜਾਬ ਦੇ ਵਿੱਚ ਦੋ ਬੇਟੀਆਂ ਸੀਗੀਆਂ ਅਦਿਕਾ ਸ਼ਰਮਾ ਤਨਵੀ ਸ਼ਰਮਾ ਇਹਨਾਂ ਨੂੰ ਬਸ ਇਹਨਾਂ ਦਾ ਫਿਊਚਰ ਮੇਨਟੇਨ ਕਰਕੇ ਹੀ ਰੱਖਣਾ ਸੀਗਾ ਕਿ ਇਹਨਾਂ ਨੂੰ ਉੱਪਰ ਤੱਕ ਲੈ ਕੇ ਜਾਣਾ ਮੈਨੂੰ ਨਹੀਂ ਸੀ ਪਤਾ ਮੈਂ ਗੇਮ ਚ ਆਣਾ ਇਹਦੇ ਬਾਰੇ ਮੈਂ ਕਦੀ ਸੋਚਿਆ ਨਹੀਂ ਸੀਗਾ ਕਿ ਮੈਂ ਗੇਮ ਚ ਕਰੂੰਗੀ ਬਸ ਜਸਟ ਇਹਨਾਂ ਦੀ ਇੱਕ ਮਤਲਬ ਫਿਜ਼ੀਕ ਅੱਛੀ ਰਵੇ ਇਹਨਾਂ ਦਾ ਮੈਂਟਲ ਵੀ ਅੱਛਾ ਰਵੇ ਇਹਨਾਂ ਦਾ ਇੱਕ ਜਿਹੜਾ ਫਿਊਚਰ ਆ ਉਹਨਾਂ ਨੂੰ ਮੇਨਟੇਨ ਕਰਾਂਗੀ ਮੈਨੂੰ ਇਹ ਕੰਮ ਚੱਕਣਾ ਪਿਆ ਸਟੈਪ ਜਾਣਾ ਪਿਆ ਸਰ ਅੱਛਾ ਉਦੋਂ ਜਦੋਂ ਸਟਰਗਲ ਪੀਰੀਅਡ ਚੱਲਦਾ ਹੁੰਦਾ ਉਦੋਂ ਦਾ ਬਹੁਤ ਸਾਰਾ ਔਖਾ ਵੀ ਸਮਾਂ ਆਉਂਦਾ ਔਰ ਬੜੇ ਸਾਰੇ ਦਿਮਾਗ ਦੇ ਵਿੱਚ ਖਿਆਲ ਚੱਲਦੇ ਨੇ ਹੁਣ ਖੁਸ਼ੀ ਹੁੰਦੀ ਐ ਸਰ ਬਹੁਤ ਖੁਸ਼ੀ ਹੁੰਦੀ ਐ ਹੁਣ ਤਾਂ ਮੈਂ ਆਪਣਾ ਜਿਹੜਾ ਪਾਸਟ ਸੀ ਮੈਂ ਸਭ ਕੁਝ ਫੋਰਗੇਟ ਹੋ ਗਈਆਂ ਮੈਨੂੰ ਉਹਦੇ ਬਾਰੇ ਹੁਣ ਯਾਦ ਵੀ ਨਹੀਂ ਰਹਿੰਦਾ ਬਟ ਜਦੋਂ ਮੈਨੂੰ ਹੁੰਦਾ ਸੀ ਕਿ ਹਾਂ ਕਿ ਮੈਂ ਕੁਝ ਕਰਨਾ ਤੇ ਮੈਂ ਕਰਨਾ ਹੀ ਐ ਸਭ ਕੁਝ ਬਟ ਮੈਂ ਕਿਸੇ ਨੂੰ ਮਤਲਬ ਮੇਰੇ 'ਚ ਇਹ ਚੀਜ਼ ਐ ਮੈਂ ਦਿਖਾਵਾ ਨਹੀਂ ਮੇਰੇ ਕੋ ਉਹ ਨਹੀਂ ਐ ਮੇ 'ਚ ਪੇਸ਼ੈਂਸ ਐ ਪਰਮਾਤਮਾ ਦੇ ਥਰੂ ਹੀ ਮੇਰੇ ਕੋ ਪੇਸ਼ੈਂਸ ਬਹੁ ਦਾ ਬੱਚੇ ਦੇ ਡ੍ਰੀਮ ਹੁੰਦੇ ਨੇ ਕੁਝ ਮਾਵਾ ਦੇ ਵੀ ਡ੍ਰੀਮ ਹੁੰਦੇ ਨੇ ਪੇਰੈਂਟਸ ਦੇ ਕੁਝ ਹੈ ਇਦਾਂ ਦਾ ਜਿਹੜਾ ਤੁਸੀਂ ਪੂਰਾ ਕਰਨਾ ਚਾਹੁੰਦੇ ਹੋ ਆਪਣੀ ਮਦਰ ਲਈ ਬਸ ਇੱਕ 올림픽 골ਡ ਮੈਡਲ ਜੀਤਣਾ ਹੀ ਹੈ ਬਸ ਐਪਰੀਸ਼ੀਏਟ ਕਰਦੇ ਨੇ ਫਿਰ ਤੁਹਾਨੂੰ ਸਾਰੇ ਸਕੂਲ ਦੇ ਵਿੱਚ ਜਾਂ ਆਲੇ ਦੁਆਲੇ ਲੋਕ ਹਾਂਜੀ ਬਹੁਤ ہمارا ਸਕੂਲ ਤੋਂ ਬਹੁਤ ਅੱਛਾ ਹੈ ਕਿ ਉਹ ਇਤਨਾ ਕੋਆਪਰੇਟਿਵ ਔਰ ਇਤਨਾ ਸਪੋਰਟ ਕਰਦੇ ਹੈ ਕਿ ਠੀਕ ਹੈ ਠੀਕ ਹੈ ਧੰਨਵਾਦ ਆ ਇਹ ਤਨਵੀ ਸ਼ਰਮਾ ਨੇ ਬੈਡਮਿੰਟਨ ਦੇ ਪਲੇਅਰ ਤਾਂ ਮਹਿਜ 15 ਸਾਲ ਦੀ ਇਹਨਾਂ ਦੀ ਉਮਰ ਹੈਗੀ ਹੈ ਔਰ 15 ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਭਾਰਤੀ ਬੈਡਮਿੰਟਨ ਟੀਮ ਦੇ ਵਿੱਚ ਜਿਹੜਾ ਉਹ ਆਪਣਾ ਯੋਗਦਾਨ ਪਾਇਆ ਉਹਦੇ ਵਿੱਚ ਖੇਡਦੇ ਪਏ ਨੇ ਪੀਵੀ ਸਿੱਧੂ ਹੁਣੀ ਜਿਹੜੇ ਚੰਗੇ ਪਲੇਅਰ ਹੈਗੇ ਨੇ ਉਹਨਾਂ ਦੇ ਨਾਲ ਹੀ ਖੇਡਦੇ ਨੇ ਔਰ 올림픽 ਦੀ ਤਿਆਰੀ ਕਰ ਰਹੇ ਨੇ ਸਭ ਤੋਂ ਵੱਡੀ ਤੇ ਮਾਣ ਵਾਲੀ ਗੱਲ ਹੈਗੀ ਹੈ ਕਿ ਧੀਆਂ ਅੱਗੇ ਵਧ ਰਹੀਆਂ ਨੇ ਪੰਜਾਬ ਦਾ ਨਾਮ ਰੋਸ਼ਨ ਕਰ ਰਹੀਆਂ ਨੇ ਔਰ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਾ ਕੇ ਪੰਜਾਬੀਆਂ ਦਾ ਸਿਰ ਉੱਚਾ ਕਰ ਰਹੀਆਂ ਨੇ ਕੈਮਰਾਮੈਨ ਮੋਨੂ ਦੇ ਨਾਲ ਮਨਪ੍ਰੀਤ ਸਿੰਘ ਜਗਬਣੀ ਟੀਵੀ ਹੁਸ਼ਿਆਰਪੁਰ